ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਐ, ਕਹੋ ਨਾਨਕ ਬਾਂਹ ਲਡਾਈਐ ਦੇ ਮਹਾਂਵਾਕ ਅਨੁਸਾਰ ਸ਼ਹਿਰ ਰਾਮਪੁਰਾ ਫੂਲ ਦੇ ਵਿੱਚ ਜੋ ਕਿ ਇੱਕ ਐਨ ਜੀ ਓ ਸੰਸਥਾ ਸ਼ੁਰੂ ਕੀਤੀ ਗਈ ਹੈ ਨੌਜਵਾਨ ਵੀਰਾਂ ਦੇ ਵੱਲੋਂ। ਜਿਹੜੇ ਬੱਚੇ ਪੜ੍ਹਦੇ ਨੇ, ਕਈ ਵਾਰੀ ਘਰ ਦੇ ਹਾਲਾਤਾਂ ਕਰਕੇ ਉਹਨਾਂ ਕੋਲੋਂ ਪੜ੍ਹਾਈ ਛੁੱਟ ਜਾਂਦੀ ਹੈ, ਵੀ ਫੀਸ ਨਹੀਂ ਭਰੀ ਜਾਂਦੀ, ਇਦਾਂ ਦੇ ਕਈ ਵਾਰੀ ਹਾਲਾਤ ਜਿਹੜੇ ਬਣ ਜਾਂਦੇ ਨੇ। ਸੋ ਉਹਨਾਂ ਦੀ ਹੈਲਪ ਕਰਨ ਵਾਸਤੇ ਇਹ ਐਨ ਜੀ ਓ ਬਣਾਈ ਗਈ ਹੈ। ਕਿਸੇ ਬੱਚਿਆਂ ਨੂੰ ਫੀਸ ਨਹੀਂ ਭਰੀ ਜਾਂਦੀ ਜਾਂ ਕੋਈ ਕ- ਕਾਪੀਆਂ ਕਿਤਾਬਾਂ ਦੀ ਲੋੜ ਹੋਵੇ, ਉਹਨਾਂ ਦੀ ਇਹ ਹੈਲਪ ਕਰਦੇ ਨੇ। ਬਾਕੀ ਆ- ਆਪਾਂ ਵੀਰ ਜੀ ਪਾਸੋਂ ਆਪਾਂ ਸੁਣਾਂਗੇ, ਜੋ ਸਾਰਾ ਕੁਝ ਡਿਟੇਲ ਦੇ ਵਿੱਚ ਆਪਾਂ ਨੂੰ ਸਮਝਾਉਣਗੇ, ਦੱਸਣਗੇ। ਆਓ ਵੀਰ ਜੀ, ਤੇ ਤੁਸੀਂ ਇਸ ਬਾਰੇ ਦੱਸੋ ਸਾਰੀ ਸੰਗਤ ਨੂੰ।
ਸਭ ਤੋਂ ਪਹਿਲਾਂ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਬੁਲਾਉਣੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਬਾਬਾ ਜੀ ਨੇ ਦੱਸਿਆ ਹੀ ਕਿ ਆਪਾਂ ਇੱਕ ਐਨਜੀਓ ਰਾਮਪੁਰਾ ਫੂਲ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸੇਵਾ ਸੁਸਾਇਟੀ ਦੀ ਅਗਵਾਈ ਦੇ ਹੇਠ ਇੱਕ ਸੋਚ ਤੇਰਾਂ ਤੇਰਾਂ ਜੋ ਐਨਜੀਓ ਆਪਾਂ ਬਣਾਈ ਹੈ, ਉਸ ਦੇ ਵਿੱਚ ਲੋੜਵੰਦ ਵਿਦਿਆਰਥੀਆਂ ਦੀ ਆਪਾਂ ਮਦਦ ਕਰ ਰਹੇ ਹਾਂ, ਜਿਸ ਦੇ ਵਿੱਚ ਕਿ ਬੱਚੇ ਬਹੁਤ ਹੋਣਹਾਰ ਹੁੰਦੇ ਨੇ, ਪੜ੍ਹਨ ਵਾਲੇ ਹੁੰਦੇ ਨੇ, ਹੁਸ਼ਿਆਰ ਹੁੰਦੇ ਨੇ ਤੇ ਘਰ ਦੀਆਂ ਮਜਬੂਰੀਆਂ, ਘਰ ਦੀਆਂ ਕੁਝ ਜ਼ਿੰਮੇਵਾਰੀਆਂ ਜਾਂ ਘਰ ਦੇ ਕੁਝ ਦੁੱਖ ਦਰਦ ਲਾ ਲਓ, ਜਿਨ੍ਹਾਂ ਦੇ ਕਰਕੇ ਉਹ ਪੜ੍ਹਾਈ ਛੱਡ ਦਿੰਦੇ ਨੇ ਤੇ ਪੜ੍ਹਾਈ ਨਹੀਂ ਕੀਤੀ ਜਾਂਦੀ, ਤਾਂ ਉਹਨਾਂ ਬੱਚਿਆਂ ਨੂੰ ਆਪਾਂ ਸਕੂਲਾਂ ਕਾਲਜਾਂ ਦੇ ਵਿੱਚ ਐਡਮਿਸ਼ਨ ਦਿਵਾਉਣੇ ਆ, ਉਹਨਾਂ ਦੀਆਂ ਫੀਸਾਂ ਵਗੈਰਾ ਭਰਦੇ ਆ। ਕਿਸੇ ਬੱਚੇ ਨੂੰ ਵਰਦੀ ਦੀ ਜ਼ਰੂਰਤ ਹੈ, ਕਿਸੇ ਬੱਚੇ ਨੂੰ ਕਿਤਾਬਾਂ ਗਾਈਡਾਂ ਦੀ ਜ਼ਰੂਰਤ ਹੈ ਜਾਂ ਹੋਰ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਸਿਰਫ ਲੋੜਵੰਦ ਵਿਦਿਆਰਥੀ, ਮੈਂ ਵਿਦਿਆਰਥੀਆਂ ਦੀ ਗੱਲ ਕਰ ਰਿਹਾ, ਸਿਰਫ ਵਿਦਿਆਰਥੀਆਂ, ਪੜ੍ਹਨ ਵਾਲੇ ਬੱਚਿਆਂ ਦੀ।
ਪੜ੍ਹ ਬਿਲਕੁਲ ਜੀ।
ਅਤੇ ਜਿਸ ਦੇ ਵਿੱਚ ਕਿ ਸਾਡੇ ਨਾਲ ਹੁਣ ਤੱਕ ਸੱਤਰ ਜੋ ਮੈਂਬਰ ਨੇ ਜੁੜ ਚੁੱਕੇ ਨੇ, ਤੀਹ ਸਾਡੇ ਨਾਲ ਭੈਣਾਂ ਜੁੜ ਚੁੱਕੀਆਂ ਨੇ। ਜੋ ਭੈਣਾਂ ਦਾ ਗਰੁੱਪ ਹੈ ਉਹ ਅਲੱਗ ਬਣਾਇਆ ਗਿਆ WhatsApp ਦੇ ਉੱਪਰ ਅਤੇ ਵੀਰਾਂ ਦਾ ਗਰੁੱਪ ਅਲੱਗ ਬਣਾਇਆ ਗਿਆ। ਸਾਡਾ Facebook ਦੇ ਉੱਤੇ ਅ, ਕਾਫੀ ਸੰਗਤਾਂ ਨੇ ਵੀਡੀਓ ਸ਼ੇਅਰ ਵਗੈਰਾ ਕੀਤੀਆਂ, ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਅਤੇ ਵੱਖ-ਵੱਖ ਸੰਗਤਾਂ ਦਾ ਸਾਨੂੰ ਫੋਨ ਕਾਲ ਆ ਰਹੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਕੋਲੇ ਫੰਡ ਅਤੇ ਸਮਾਨ ਵਗੈਰਾ ਭੇਜ ਰਹੇ ਨੇ। ਜਿਵੇਂ ਕਿ ਸਾਡੇ ਕੋਲੇ ਹੁਣ ਤੱਕ ਤਕਰੀਬਨ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੀਆਂ ਇੱਕ ਇੱਕ ਬੱਚੇ ਪਾਸੋਂ ਵੱਖ-ਵੱਖ ਅ, ਸਾਈਡਾਂ ਦੇ ਉੱਤੋਂ ਸਾਡੇ ਕੋਲੇ ਗਾਈਡਾਂ ਪਹੁੰਚ ਚੁੱਕੀਆਂ ਨੇ, ਯੂਨੀਫਾਰਮ ਪਹੁੰਚ ਚੁੱਕੀਆਂ ਨੇ, ਸਾਡੇ ਕੋਲੇ ਬੈਗ ਪਹੁੰਚ ਚੁੱਕੇ ਨੇ, ਸਾਡੇ ਕੋਲੇ ਪੰਜਾਹ ਨਵੇਂ ਬੂਟਾਂ ਦੇ ਜੋੜੇ ਇੱਕ ਵੀਰ ਵੱਲੋਂ ਸੇਵਾ ਕੀਤੀ ਗਈ ਹੈ ਤਾਂ ਜੋ ਕਿ ਲੋੜਵੰਦ ਵਿਦਿਆਰਥੀਆਂ ਨੂੰ ਆਪਾਂ ਦੇ ਸਕੀਏ।
ਵਾਹ ਜੀ ਵਾਹ।
ਨਵੇਂ ਬੈਗਾਂ ਦੀ ਇੱਕ ਵੀਰ ਵੱਲੋਂ, ਸਾਡੇ ਇੱਥੇ ਬੁੱਕ ਡਿਪੂ ਸੈਂਟਰ ਹੈ, ਉਹਨਾਂ ਵੀਰਾਂ ਵੱਲੋਂ ਗੁਪਤ ਰੂਪ ਦੇ ਵਿੱਚ ਸਾਨੂੰ ਉਹ ਸੇਵਾ ਭੇਜੀ ਗਈ ਹੈ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਦੇਖੋ, ਜੋ ਚੀਜ਼ ਵੇਸਟੇਜ ਹੋ ਗਈ ਹੈ, ਜਿਵੇਂ ਹੁਣ ਉਹਨਾਂ ਨੇ ਸ਼ੋਪ ਆਪਣੀ ਬਦਲੀ ਸੀ, ਦੁਕਾਨ ਚੇਂਜ ਕੀਤੀ ਹੈ ਅਤੇ ਉਹਨਾਂ ਕੋਲ ਸਮਾਨ ਬਚਿਆ, ਉਹਨਾਂ ਨੇ ਸਾਡੇ ਤੱਕ ਪਹੁੰਚਾਇਆ ਅਤੇ ਅਸੀਂ ਲੋੜਵੰਦਾਂ ਤੱਕ ਪਹੁੰਚਾਵਾਂਗੇ। ਤੁਸੀਂ ਆਪਣੇ ਏਰੀਏ ਦੇ ਵਿੱਚ ਲੋੜਵੰਦ ਵਿਦਿਆਰਥੀ ਵੀ ਸਾਨੂੰ ਦੱਸ ਸਕਦੇ ਹੋ ਅਤੇ ਜੇ ਕੋਈ ਸੇਵਾਵਾਂ ਸਾਡੇ ਤੱਕ ਪਹੁੰਚਾਉਣੀਆਂ ਨੇ, ਸਕਰੀਨ ਉੱਤੇ ਚੱਲ ਰਹੇ ਨੰਬਰਾਂ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਤੇ ਅੱਜ ਅਸੀਂ ਪਹੁੰਚੇ ਹਾਂ ਸਤਸੰਗ ਸਭਾ ਗੁਰਦੁਆਰਾ ਸਾਹਿਬ ਪਟਿਆਲਾ ਮੰਡੀ, ਜੋ ਕਿ ਥਾਣੇ ਵਾਲਾ ਗੁਰਦੁਆਰਾ ਸਾਹਿਬ ਆਪਾਂ ਪਰਲੀ ਮੰਡੀ ਵਾਲੇ ਵੀਰ ਕਹਿ ਦਿੰਦੇ ਆ, ਰਾਮਪੁਰਾ ਫੂਲ ਦੇ ਵਿੱਚ। ਉੱਥੇ ਬਾਬਾ ਗੁਰਾਜ ਜੀ ਨਾਲ ਗੱਲ ਹੋਈ ਹੈ ਅਤੇ ਸੰਗਤਾਂ ਇੱਥੇ ਕਾਫੀ ਹੁੰਗਾਰਾ ਭਰ ਰਹੀਆਂ ਨੇ। ਸੰਗਤਾਂ ਵੱਲੋਂ ਵੀ ਹੋਰ ਰਸਦਾਂ ਸਾਡੇ ਕੋਲੇ, ਮਾਇਆ ਵੀ ਸਾਡੇ ਕੋਲੇ ਪਹੁੰਚੀ ਹੈ ਅਤੇ ਮਾਇਆ ਵੀ ਸਾਡੇ ਕੋਲੇ ਪਹੁੰਚੀ ਹੈ। ਉਹਦੇ ਵਿੱਚ ਕੀ ਹੈ, ਹੁਣ ਤਕਰੀਬਨ ਸਾਡੇ ਕੋਲੇ ਕੱਲ੍ਹ ਅਸੀਂ ਚੋਟੀਆਂ ਪਿੰਡ ਗਏ ਸੀ, ਉੱਥੇ ਇੱਕ ਪਰਿਵਾਰ ਦੇ ਤਿੰਨ ਬੱਚੇ ਨੇ, ਗੁੜੀਆ ਨੇ ਪਲੱਸ ਟੂ ਦੇ ਵਿੱਚੋਂ ਤਰਾਨਵੇਂ ਪਰਸੈਂਟ ਨੰਬਰ ਲੈਤੇ ਨੇ। ਘਰ ਦੇ ਹਾਲਾਤ ਬਿਲਕੁਲ ਠੀਕ ਨਹੀਂ ਹੈ, ਪਿਤਾ ਜੀ ਦੀ ਡੈਥ ਹੋ ਚੁੱਕੀ ਹੈ, ਮਾਤਾ ਜੀ ਥੋੜ੍ਹੇ ਆਪਾਂ ਜਿਵੇਂ ਕਹਿ ਦਈਏ ਵੀ ਪਰਮਾਤਮਾ ਵੱਲੋਂ ਸਿੱਧਰੇ ਤੌਰ 'ਤੇ ਨੇ ਅਤੇ ਜੋ ਉਹਨਾਂ ਦਾ ਵੱਡਾ ਵੀਰ ਹੈ ਉਹ ਮੰਦਬੁੱਧੀ ਹੈ, ਉਸ ਦੀ ਵੀ ਪੈਨਸ਼ਨ ਲੱਗੀ ਹੈ, ਮਾਤਾ ਜੀ ਦੀ ਵਿਧਵਾ ਪੈਨਸ਼ਨ ਲੱਗੀ ਹੈ, ਇੱਕ ਦਾਦੀ ਜੀ ਨੇ ਉਹਨਾਂ ਦੀ ਬਜ਼ੁਰਗ ਪੈਨਸ਼ਨ ਲੱਗੀ ਹੈ। ਤਿੰਨੇ ਪੈਨਸ਼ਨਾਂ, ਇੱਕ ਪੈਨਸ਼ਨ ਯਾਨੀ ਕਿ ਉਹਨਾਂ ਦੀ ਪੰਦਰਾਂ ਸੌ ਰੁਪਏ ਦੀ ਹੈ, ਤਾਂ ਕੁੱਲ ਮਿਲਾ ਕੇ ਪੰਤਾਲੀ ਸੌ ਰੁਪਈਆ ਬਣਦਾ ਹੈ। ਪੰਤਾਲੀ ਸੌ ਰੁਪਏ ਦੇ ਨਾਲ ਉਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ ਹੈ ਅਤੇ ਇੱਕ ਉਹਨਾਂ ਦੇ ਜਿਵੇਂ ਆਪਾਂ ਕਹਿ ਦਈਏ ਵੀ ਪਸ਼ੂ ਵਗੈਰਾ ਦੋ ਰੱਖੇ ਹੋਏ ਨੇ, ਉਹ ਪਾਲਦੇ ਨੇ, ਜਿਵੇਂ ਆਪਾਂ ਘਰਾਂ ਦੇ ਵਿੱਚ ਦੇਖਦੇ ਹੀ ਹਾਂ। ਅਤੇ ਅਸੀਂ ਪਿੰਡ ਗਏ ਹਾਂ ਅਤੇ ਕੱਲ੍ਹ ਸੱਚਮੁੱਚ ਦਿਲ ਦੇ ਵਿੱਚ ਇਹ ਹੋਇਆ ਵੀ ਆਪਾਂ ਇਹਨਾਂ ਦੀ ਜ਼ਰੂਰ ਹੈਲਪ ਕਰਨੀ। ਅਸੀਂ ਉਹ ਵੀਡੀਓ ਵੀ ਪਾਵਾਂਗੇ, ਐਤਵਾਰ ਨੂੰ ਅਸੀਂ ਦੁਬਾਰਾ ਅਸੀਂ ਉੱਥੇ ਜਾਣਾ ਹੈ ਅਤੇ ਅਸੀਂ ਉਹ ਵੀਡੀਓ ਵੀ ਬਕਾਇਦਾ ਫੇਸਬੁੱਕ ਉੱਪਰ, ਯੂਟਿਊਬ ਉੱਪਰ, ਇੰਸਟਾਗ੍ਰਾਮ ਉੱਪਰ ਸਾਰੇ ਕਿਤੇ ਪਾਵਾਂਗੇ ਅਤੇ ਸੰਗਤਾਂ ਵੱਧ ਤੋਂ ਵੱਧ ਸਹਿਯੋਗ ਦੇਣ। ਉਸ ਬੱਚਿਆਂ ਨੂੰ ਆਪਾਂ ਅੱਗੇ ਐਜੂਕੇਸ਼ਨ ਦੇ ਵੱਲ ਲੈ ਕੇ ਜਾਣਾ ਹੈ ਤਾਂ ਜੋ ਕਿ ਕੋਈ ਪਰਿਵਾਰ ਆਪਾਂ ਨੂੰ ਅਸੀਸ ਦੇ ਸਕੇ। ਅਤੇ ਬਾਕੀ ਗੱਲ ਆਪਾਂ ਬਾਬਾ ਜੀ ਨਾਲ ਕਰਦੇ ਹਾਂ।
ਅਹ ਵੀਰ ਜੀ, ਨੰਬਰ ਨੰਬਰ ਮੈਂਸ਼ਨ ਕਰ ਦਿਓ, ਵੈਸੇ ਤਾਂ ਵੀਡੀਓ 'ਚ ਚਲਾਵਾਂਗੇ ਪਰ ਨੰਬਰ ਮੈਂਸ਼ਨ ਕਰ ਦਿਓ।
ਬਾਬਾ ਜੀ, ਹਾਂਜੀ, ਨੰਬਰ ਜੀ ਛਿਹੱਤਰ ਨੌ ਸੌ ਸਤਾਹਠ ਸੱਠ ਜ਼ੀਰੋ ਚੌਂਹਠ, ਮੇਰਾ ਨਾਮ ਰਣਜੀਤ ਸਿੰਘ ਦੇ ਨਾਂ 'ਤੇ ਇਹ ਨੰਬਰ ਹੈ ਜੀ। ਦੁਬਾਰਾ ਮੈਂ ਫਿਰ ਬੇਨਤੀ ਕਰਦਾ, ਛਿਹੱਤਰ ਨੌ ਸੌ ਸਤਾਹਠ ਸੱਠ ਜ਼ੀਰੋ ਚੌਂਹਠ, ਬਕਾਇਦਾ ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਕਈ ਵਾਰੀ ਇੱਦਾਂ ਹੁੰਦਾ ਵੀ ਬਿਜ਼ੀ ਹੁੰਦੇ ਆ ਆਪਦੇ ਕੰਮਾਂ ਦੇ ਵਿੱਚ, ਕਿਉਂਕਿ ਅਸੀਂ ਵੀ ਵਰਕਰ ਹਾਂ, ਅਸੀਂ ਵੀ ਕੰਮ ਕਰਦੇ ਰਹਿੰਦੇ ਹਾਂ।
ਜੋਬਰ ਬੰਦੇ ਆ ਤੇ ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ, ਤਾਂ ਬੇਨਤੀ ਆ ਵੀ ਬੈਕ ਕਾਲ ਤੁਹਾਨੂੰ ਜ਼ਰੂਰ ਆਉਣੀ ਆ, ਦੁਬਾਰਾ ਅਸੀਂ ਆਪਣੇ ਆਪ ਕਾਲ ਤੁਹਾਨੂੰ ਕਰਾਂਗੇ। ਤਾਂ ਸੰਗਤਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਨੇ ਵੀ ਦਸਵੰਧ ਜਾਂ ਸੇਵਾ ਕਰਨੀ ਹੋਵੇ, ਸਾਡੇ ਕੋਲੇ ਚੀਜ਼ਾਂ ਵੀ ਪਹੁੰਚਾ ਸਕਦੇ ਆ। ਜਿਨ੍ਹਾਂ ਬੱਚਿਆਂ ਨੇ ਦਸਵੀਂ ਕਰ ਲਈ ਹੈ, ਅੱਠਵੀਂ ਕਰ ਲਈ ਹੈ, ਛੇਵੀਂ ਕਰ ਲਈ ਹੈ, ਉਹਨਾਂ ਦੀਆਂ ਵਰਦੀਆਂ, ਯੂਨੀਫਾਰਮਾਂ, ਠੀਕ ਹੈ, ਉਹਨਾਂ ਦੀਆਂ ਗਾਈਡਾਂ ਬਚ ਚੁੱਕੀਆਂ ਨੇ, ਕਿਤਾਬਾਂ ਬਚ ਚੁੱਕੀਆਂ ਨੇ, ਸਾਡੇ ਕੋਲੇ ਜਮ੍ਹਾਂ ਕਰਵਾ ਸਕਦੇ ਹੋ। ਅਸੀਂ ਆਪ ਸੰਗਤ ਜੀ ਦੇ ਧੰਨਵਾਦ ਹੋਵਾਂਗੇ।
ਹਾਂਜੀ, ਵੀਰ ਜੀ ਨੇ ਡਿਟੇਲ ਵਿੱਚ ਆਪ ਸੰਗਤਾਂ ਨੂੰ ਦੱਸਿਆ ਹੈ ਕਿ ਕਿਵੇਂ ਐਨਜੀਓ ਚਲਾਉਂਦੇ ਨੇ। ਬਾਕੀ ਜੇ ਕੋਈ ਲੋੜਵੰਦ ਬੱਚਾ ਹੈ, ਉਹ ਵੀ ਵੀਰ ਜੀ ਨਾਲ ਸੰਪਰਕ ਕਰੋ ਤੇ ਬਾਕੀ ਜੇ ਕੋਈ ਭੈਣ ਭਰਾ ਇਹਦੇ ਵਿੱਚ ਸੇਵਾ ਕਰਨਾ ਚਾਹੁੰਦਾ, ਉਹ ਵੀ ਜ਼ਰੂਰ ਸੰਪਰਕ ਕਰੇ।
ਸੰਪਰਕ ਕਰ ਸਕਦੇ ਹੋ।
ਬਾਕੀ ਜਿਹੜੇ ਸੰਗਤ ਇਹਨਾਂ ਵਿੱਚੋਂ ਕੁਝ ਵੀ ਨਹੀਂ ਕਰ ਸਕਦੀ, ਉਹਨਾਂ ਨੂੰ ਇਹ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਇਹਦੇ ਨਾਲ ਹੀ ਤੁਹਾਡਾ ਇਹ ਵੀ ਬਹੁਤ ਵੱਡੀ ਸੇਵਾ। ਦੇਖੋ, ਵੀਡੀਓ ਸ਼ੇਅਰ ਕਰਨੀ, ਇਹਦਾ ਮੈਸੇਜ ਉਹਨਾਂ ਲੋੜਵੰਦ ਵੀਰਾਂ ਤੱਕ ਪਹੁੰਚ ਜਾਏ ਜੋ ਬਾਕੀ ਜ਼ਰੂਰਤਮੰਦ ਨੇ, ਤੇ ਜਾਂ ਇਹ ਮੈਸੇਜ ਤੁਹਾਡੇ ਸ਼ੇਅਰ ਕਰਨ ਦੇ ਨਾਲ ਉਹਨਾਂ ਦਾਨੀ ਸੱਜਣਾ ਕੋਲੇ ਪਹੁੰਚ ਜਾਏਗਾ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਕਿਉਂਕਿ ਜਿਹੜੇ ਐਨ ਆਰ ਆਈ ਭਰਾ ਨੇ ਸਾਡੇ ਦੇਸਾਂ ਵਿਦੇਸਾਂ ਵਿੱਚ ਬੈਠੇ ਨੇ, ਉਹ ਸੋਚਦੇ ਨੇ ਵੀ ਅਸੀਂ ਆਪਣੀ ਕਿਰਤ ਕਮਾਈ ਹੈ ਜਿਹੜੀ, ਆਪਣਾ ਦਸਵੰਧ ਹੈ, ਕਿਸੇ ਚੰਗੇ ਕੰਮ ਤੇ ਲਾਈਏ, ਪਰ ਉਹਨਾਂ ਕੋਲੇ ਕੋਈ ਪਲੇਟਫਾਰਮ ਨਹੀਂ ਹੁੰਦਾ ਵੀ ਕਿਸ ਢੰਗ ਦੇ ਨਾਲ ਲਾਈਏ ਜਾਂ ਕਿੱਥੇ ਲਾਈਏ। ਤੇ ਜਦੋਂ ਇਸ ਤਰ੍ਹਾਂ ਦੀ ਕੋਈ ਵੀਡੀਓ ਉਹਨਾਂ ਕੋਲੇ ਪਹੁੰਚਦੀ ਹੈ ਤੇ ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਵੀ ਸਾਡਾ ਬਾਕੀ ਜਿਹੜਾ ਦਸਵੰਧ ਹੈ ਕਿਸੇ ਚੰਗੇ ਥਾਂ ਲੱਗ ਰਿਹਾ, ਕਿਸੇ ਲੋੜਵੰਦ ਪਰਿਵਾਰ ਤੇ ਲੱਗ ਰਿਹਾ, ਤੇ ਤਾਂ ਕਿ ਇਸ ਕਰਕੇ ਕਿਸੇ ਲੋੜਵੰਦ ਬੱਚੇ ਦਾ ਭਲਾ ਹੋ ਸਕੇ ਤੇ ਇਹ ਵੀਡੀਓ ਉਹਨਾਂ ਦਾਨੀ ਸੱਜਣਾ ਤੱਕ ਪਹੁੰਚ ਸਕੇ ਜਿਹੜੇ ਬਾਕੀ ਸੇਵਾ ਕਰਨਾ ਚਾਹੁੰਦੇ ਨੇ। ਇਸ ਕਰਕੇ ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਜਿਹੜੇ ਸਹਿਯੋਗ ਕਰ ਰਹੇ ਨੇ। ਸੋ ਇਸ ਕਰਕੇ ਦੁਬਾਰਾ ਫਿਰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੈਸੇਜ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।